ਸਿੱਖਾਂ ਸਦਾ ਲਈ ਏ ਦੁਨੀਆ ਪਿੰਜਰਿਆਂ ਵਿੱਚ ਤੂੰ ਬੰਦ ਹੋਇਓ ਤੇ ਫਿਰ ਵੀ ਰਹੀ ਏ ਰੂਹ ਆਜ਼ਾਦ ਤੇਰੀ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੇਵ ਜੀ ਸਿੰਘ ਜੀ ਥਾਂਦਰ ਸਾਹਿਬ, ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਵੱਲੋਂ ਸੋਚ ਕੀਤੀ। ਗੁਰੂ ਗੁਰੂ ਕਰੇ ਬਾਬਾ ਨਾਨਕ ਵੀ ਚੜ੍ਹਦਾ ਨਾ ਆਪ ਜਾਣਦਾ ਵਾਹਿਗੁਰੂ। ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਪਰਿਵਾਰ ਨੂੰ, ਪਰਿਵਾਰ ਦੇ ਦੁੱਗਣੀ ਤੇ ਰਾਤ ਕਰੇ। ਸਰਦਾਰ ਸੁਖਦੇਵ ਸਿੰਘ ਜੀ ਥਾਂਦਰ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹਨਾਂ ਵੱਲੋਂ ਬੇਅੰਤ ਮਾਇਆ ਵੀ ਪੰਜਾਹ ਲੱਖ ਦਮੜੇ ਭੇਜੇ ਗਏ ਆ। ਗੁਰੂ ਕਿਰਪਾ ਕਰੇ ਬਾਬਾ ਨਾਨਕ ਦੀ ਚੜ੍ਹਦੀ ਕਲਾ ਜਾਂ ਮਹਾਰਾਜ ਦੀ ਸਵਾਰੀ ਆ ਰਹੀ ਆ ਭਾਈ।
ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏ ਤੇ ਸੂਰਜ ਝੱਲ ਨਹੀਂ।
ਸਿੰਘ ਜੀ ਫੌਜੀ ਸਾਹਿਬ, ਉਹਨਾਂ ਵੱਲੋਂ ਬੇਅੰਤ ਮਾਇਆ ਸੌ ਲੱਖ ਦਾ ਸਰਦਾਰ ਸੋਤਾ ਸਿੰਘ ਜੀ, ਉਹ ਉਹਨਾਂ ਦੇ ਮਾਤਾ ਜੀ ਸਾਡੇ ਪ੍ਰਧਾਨ ਜੀ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਆਈ ਆ। ਗੁਰੂ ਕਿਰਪਾ ਕਰੇ ਬਾਬਾ ਨਾਨਕ ਦੀ ਚੜ੍ਹਦੀ ਕਲਾ 'ਚ ਰੱਖੇ।
ਜੋ ਗੁਰੂ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸਰਪੰਚ ਸਾਹਿਬ ਨੇ ਬੜੇ ਵਿਸਥਾਰਪੂਰਵਕ ਤੁਹਾਨੂੰ ਦੱਸਿਆ ਕਿ ਸਾਰੇ ਪਿੰਡ ਦੇ ਸਹਿਯੋਗ ਨਾਲ, ਪਿੰਡ ਦੀ ਪਿੰਡ ਦੀ ਆਪਸੀ ਸਾਂਝ, ਪਿੰਡ ਇੱਕ ਪਰਿਵਾਰ ਹੀ ਆ। ਇਸੇ ਤਰ੍ਹਾਂ ਹੀ ਇਹ ਹਰ ਸਾਲ ਮਨਾਇਆ ਜਾਂਦਾ, ਸਾਰੇ ਪਿੰਡ ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਦੀ ਬੜੀ ਕਿਰਪਾ ਹੈ। ਅਸੀਂ ਹਰ ਦਿਨ ਤਿਉਹਾਰ ਸਾਂਝ ਇਕ- ਇਕੱਠੇ ਹੋ ਕੇ ਮਨਾਈਦਾ। ਸਾਡੇ ਪਿੰਡ ਕੋਈ ਜਾਤ ਪਾਤ ਦੂਜਾ ਤੀਜਾ ਰੌਲਾ ਹੈ ਨਹੀਂ, ਜਮਾਂ ਹੀ ਹੈ ਨਹੀਂ। ਅਸੀਂ ਸਾਰੇ ਇਕੱਠੇ ਹੋ ਕੇ ਸਾਰਾ ਕੁਝ ਮਨਾਈਦਾ ਭਾਜੀ। ਤੇ ਬੜੀ ਤਗੜੀ ਜਿਹੜੀ ਸ਼ਹੀਦੀ ਬਾਬਾ ਜੀਵਨ ਸਿੰਘ ਦੀ ਆ, ਉਹ ਤਾਂ ਚਲੋ ਇਤਿਹਾਸਕਾਰਾਂ ਨੇ ਪਤਾ ਨਹੀਂ ਪ੍ਰਚਲਿਤ ਨਹੀਂ ਕੀਤਾ ਕੀ ਇੱਕ ਹੋਇਆ। ਜੇ ਏਡੀ ਵੱਡੀ ਅ, ਕੁਰਬਾਨੀ ਵੇਖੀ ਜੇ ਸਿੱਖ ਇਤਿਹਾਸ ਕਿਸੇ ਵਿਰਲੇ ਟਾਵੇਂ ਦੀ ਆ, ਜਿਨ੍ਹਾਂ ਨੇ ਮਹਾਰਾਜ ਦਾ ਸੀਸ ਚੁੱਕ ਕੇ ਲਿਆਂਦਾ ਹੋਏ, ਦੋ ਬੰਦੂਕਾਂ ਚਲਾਈਆਂ ਹੋਣ, ਆਪਣਾ ਆਪਣੇ ਬਾਪ ਦਾ ਸਿਰ ਉੱਥੇ ਰੱਖਿਆ ਹੋਵੇ, ਹਰ ਥਾਂ ਮਹਾਰਾਜ ਦੇ ਨਾਲ ਖੜੇ ਹੋਣ, ਏਡੀ ਤਗੜੀ ਸ਼ਹਾਦਤ ਕਿਸੇ ਦੀ ਹੋ ਨਹੀਂ ਸਕਦੀ।
ਭਾਈ, ਕਿੱਥੋਂ ਨਗਰ ਕੀਰਤਨ ਦੀ ਸ਼ੁਰੂਆਤ ਹੋਈ, ਕਿੱਥੋਂ ਕਿੱਥੋਂ ਹੁੰਦਾ ਦਾ ਸਮਾਪਤ ਹੋਏਗਾ?
ਸਾਡੇ ਪਿੰਡੋਂ ਸ਼ੁਰੂ ਹੋਣਾ ਜੀ ਤੇ ਫਿਰ ਅੱਗੇ ਹੈਬਤਪੁਰ, ਛੋਟੇ ਚੱਕੋਕੀ, ਵੱਡੇ ਗੁਰਦੁਆਰਾ ਸਾਹਿਬ ਹੁੰਦਾ, ਸ਼ਾਮ ਨੂੰ ਸਮਾਪਤ ਹੋਣਾ।
ਸੰਗਤਾਂ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਇਕੱਠ ਜਿੱਦਾਂ ਸੰਗਤਾਂ ਦਾ?
ਉਹ ਤੁਹਾਡੇ ਸਾਹਮਣੇ ਹੈ ਭਾਜੀ, ਤੁਹਾਨੂੰ ਦੱਸਿਆ ਸਾਰਾ ਹੈ ਹੀ ਪਰਿਵਾਰਕ ਤੌਰ ਆ ਸਾਰਾ ਪਿੰਡ ਦੀ, ਟੋਟਲ ਪਿੰਡ ਹੀ ਪਰਿਵਾਰਕ ਤੌਰ ਆ। ਸਾਡੇ ਆ ਪ੍ਰਧਾਨ ਸਾਹਿਬ ਮੁੰਡਾ ਆਰਮੀ ਅਫਸਰ ਆ, ਇਹ ਮੈਂਬਰ ਆ, ਭਾਜੀ ਨੇ, ਪ੍ਰਧਾਨ ਸਾਹਿਬ ਆ, ਸਾਡੇ ਪ੍ਰਧਾਨ ਜੀ ਨਾਲ ਨੇ, ਸਾਡੇ ਸਾਬਕਾ ਸਰਪੰਚ ਸਾਹਿਬ ਆ, ਇੱਧਰ ਦੇਖ ਲਿਓ, ਪਿੱਛੇ ਸਾਰੇ ਪਿੰਡ ਦਾ ਇਕੱਠ ਦੇਖ ਲਿਓ। ਤੇ ਆ ਤੁਹਾਨੂੰ ਪ੍ਰਧਾਨ ਸਾਹਿਬ ਜ਼ਿਆਦਾ ਦੱਸਣਗੇ ਵਿਸਤਾਰ ਦੇ ਵਿੱਚ।